ਹੋਲੀ ਦੇ ਮੌਕੇ ਭਾਰਤੀ ਰਿਜ਼ਰਵ ਬੈਂਕ ਨੇ ਦੇਸ਼ ਵਾਸੀਆਂ ਨੂੰ ਸ਼ਾਨਦਾਰ ਤੋਹਫ਼ਾ ਦਿੱਤਾ ਹੈ। ਤੇਰਾਂ ਮਾਰਚ ਯਾਨੀ ਕਿ ਅੱਜ ਤੋਂ ਬਚਤ ਖਾਤਿਆਂ ਦੇ ਵਿੱਚੋਂ ਮਨਚਾਹੀ ਨਕਦੀ ਕਢਵਾਈ ਜਾ ਸਕੇਗੀ। ਯਾਨੀ ਹੋਲੀ ਵਾਲੇ ਦਿਨ ਤੋਂ ਬਚਤ ਖਾਤਿਆਂ ਤੋਂ ਨਕਦੀ ਦੀ ਹੱਦ ਨੂੰ ਖਤਮ ਕਰ ਦਿੱਤਾ ਗਿਆ ਹੈ। ਇੰਨਾ ਹੀ ਨਹੀਂ, ਸੋਮਵਾਰ ਤੋਂ ਹੀ ਨੋਟਬੰਦੀ ਤੋਂ ਬਾਅਦ ਵੱਖ-ਵੱਖ ਖਾਤਿਆਂ ਦੇ ਉੱਤੇ ਨਿਕਾਸੀ ਉੱਤੇ ਲਾਈ ਗਈ ਹਰ ਤਰ੍ਹਾਂ ਦੀ ਹੱਦ ਖਤਮ ਹੋ ਜਾਵੇਗੀ। ਹੁਣ ਤੱਕ ਬਚਤ ਖਾਤਿਆਂ ਤੋਂ ਹਰ ਹਫ਼ਤੇ ਵੱਧ ਤੋਂ ਵੱਧ ਪੰਜਾਹ ਹਜ਼ਾਰ ਰੁਪਏ ਹੀ ਕਢਵਾਏ ਜਾ ਸਕਦੇ ਸੀ। ਕਾਲੇ ਧਨ ਅਤੇ ਨਕਲੀ ਕਰੰਸੀ ਨੂੰ ਰੋਕਣ ਲਈ ਪ੍ਰਧਾਨ ਮੰਤਰੀ ਮੋਦੀ ਨੇ ਪਿਛਲੇ ਸਾਲ ਅੱਠ ਨਵੰਬਰ ਨੂੰ ਰਾਤ ਅੱਠ ਵਜੇ ਪੰਜ ਸੌ ਅਤੇ ਹਜ਼ਾਰ ਦੇ ਪੁਰਾਣੇ ਨੋਟ ਬੰਦ ਕਰ ਦਿੱਤੇ ਸਨ। RBI ਨੇ ਬੈਂਕ ਬ੍ਰਾਂਚਾਂ ਅਤੇ ਏਟੀਐਮ ਤੋਂ ਨਕਦੀ ਦੀ ਨਿਕਾਸੀ ਉੱਤੇ ਕਈ ਤਰ੍ਹਾਂ ਦੀਆਂ ਸ਼ਰਤਾਂ ਲਾ ਦਿੱਤੀਆਂ ਸੀ। ਹਾਲਾਂਕਿ ਨਕਦੀ ਦੀ ਹਾਲਤ ਸੁਧਰਨ ਤੋਂ ਬਾਅਦ ਸਮੇਂ-ਸਮੇਂ ਤੇ ਇਹਨਾਂ ਵਿੱਚੋਂ ਜ਼ਿਆਦਾਤਰ ਨੂੰ ਹਟਾ ਦਿੱਤਾ ਗਿਆ। ਬਾਰਾਂ ਮਾਰਚ ਤੱਕ ਬਚਤ ਖਾਤਿਆਂ ਤੋਂ ਨਿਕਾਸੀ ਦੀ ਹੱਦ ਚੌਵੀ ਹਜ਼ਾਰ ਰੁਪਏ ਸੀ। ਜਿੰਨੀ ਰਕਮ ਵੀ ਏਟੀਐਮ ਤੋਂ ਕਢਵਾਈ ਜਾਂਦੀ ਸੀ, ਬਚਤ ਖਾਤੇ ਵਿੱਚੋਂ ਕੀਤੀ ਜਾਣ ਵਾਲੀ ਨਿਕਾਸੀ ਦੇ ਵਿੱਚ ਉਸ ਨੂੰ ਗਿਣਿਆ ਜਾਂਦਾ ਸੀ। ਫਿਲਹਾਲ ਅੱਜ ਤੋਂ ਬਚਤ ਖਾਤਿਆਂ ਦੇ ਉੱਤੇ ਨਿਕਾਸੀ ਦੀ ਹੱਦ ਨੂੰ ਖਤਮ ਕਰ ਦਿੱਤਾ ਗਿਆ ਹੈ। ਕਰੰਟ ਅਕਾਊਂਟ, ਓਵਰਡਰਾਫਟ ਅਤੇ ਕੈਸ਼ ਕ੍ਰੈਡਿਟ ਖਾਤਿਆਂ ਤੋਂ ਨਿਕਾਸੀ ਦੀ ਹੱਦ ਤੀਹ ਜਨਵਰੀ ਨੂੰ ਹੀ ਖਤਮ ਹੋ ਗਈ ਸੀ।